ਕਿਸੇ ਦੇ ਘਰ ਦੇ ਬਾਹਰ ਕੁਝ ਨੌਜਵਾਨਾਂ ਵੱਲੋਂ ਆ ਕੇ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ।
ਮੇਰਾ ਅਸ਼ੋਕ ਕੁਮਾਰ। ਘਟਨਾ ਹੈ ਕਿ ਮੈਂ ਕੋਠੇ 'ਤੇ ਕੁੜੀ ਨਾਲ ਖਲੋਤਾ ਸੀ, ਉਹਨਾਂ ਨੇ ਕਾਰ ਖਿਲਾਰੀ, ਪਿਸਤੌਲ ਆ ਕੱਢਣ ਦੇ, ਮੈਂ ਗਾਲਾਂ ਕੱਢ, ਮੈਂ ਇੱਟਾਂ ਚਲਾਈਆਂ, ਉਹ ਅੱਗੇ ਭੱਜ ਗਏ। ਫਿਰ ਉੱਤੇ ਜਾ ਕੇ ਉਹਨਾਂ ਨੇ ਫਾਇਰ ਕੀਤੇ। ਮੇਰੇ ਕੋਈ, ਮੈਂ ਤਾਂ ਕਿਸੇ ਨਾਲ ਤੱਕ ਵੈਸੇ ਨਹੀਂ ਲੜਿਆ ਤੇ ਮੇਰੀ ਕਿਹੜੀ ਕਿਸੇ ਨਾਲ ਦੁਸ਼ਮਣੀ।
ਕੀ ਨਾਮ ਹੈ ਤੇ ਕੀ ਘਟਨਾ ਵਾਪਰੀ ਹੈ?
ਮੇਰਾ ਨਾਮ ਆਸ਼ਾ ਰਾਣੀ।
ਤੇ ਕਿਹੜਾ ਇਲਾਕਾ ਹੈ ਜੀ?
ਇਹ ਛੋਟਾ ਹਰੀਪੁਰਾ।
ਛੋਟਾ ਹਰੀਪੁਰਾ।
ਤਪਾਵਨ ਗੁਰਦੁਆਰੇ ਦੇ ਸਾਹਮਣੇ।
ਕੀ ਘਟਨਾ ਵਾਪਰੀ ਹੈ?
ਘਟਨਾ ਵਾਪਰੀ ਹੈ ਕਿ ਲਾਗੇ ਮਰਗ ਹੋਈ ਸੀ। ਮੈਂ ਉੱਥੇ ਬੈਠੀ ਤੇ ਗੁੜੀਆ ਬੱਚੇ ਲੈ ਕੇ ਕੋਠੇ ਬੈਠੀ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤੋਂ ਹਰੇਕ ਇਨਸਾਨ ਪਰੇਸ਼ਾਨ ਹੈ। ਇਸ ਵੇਲੇ ਖਬਰ ਆਈ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ ਦਿਨ ਦਿਹਾੜੇ ਕਿਸੇ ਦੇ ਘਰ ਦੇ ਬਾਹਰ ਕੁਝ ਨੌਜਵਾਨਾਂ ਵੱਲੋਂ ਆ ਕੇ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ। ਗੋਲੀਆਂ ਹਾਲਾਂਕਿ ਹਵਾਈ ਸਨ, ਲੇਕਿਨ ਹਵਾਈ ਫਾਇਰਿੰਗ ਦੇ ਨਾਲ ਵੀ ਦਹਿਸ਼ਤ ਦਾ ਮਾਹੌਲ ਪੂਰੇ ਇਲਾਕੇ ਵਿੱਚ ਮਲ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਕਿ ਕੁਝ ਵਿਅਕਤੀ ਆਪਣੇ ਘਰ ਦੀ ਛੱਤ ਉੱਪਰ ਖੜੇ ਸਨ। ਉਹਨਾਂ ਦੇ ਦੱਸਣ ਮੁਤਾਬਕ ਕੁਝ ਨੌਜਵਾਨ ਆਉਂਦੇ ਨੇ ਘਰ ਦੇ ਬਾਹਰ ਤੇ ਇਸ਼ਾਰਾ ਕਰਦੇ ਨੇ ਘਰ ਵੱਲ, ਤੇ ਉਸ ਵੇਲੇ ਜਦੋਂ ਪੁੱਛਿਆ ਜਾਂਦਾ ਘਰਦਿਆਂ ਵੱਲੋਂ ਕਿ ਕੀ ਕਾਰਨ ਹੈ, ਤਾਂ ਉਹ ਥੋੜੀ ਹੋਰ ਅਗਾਂਹ ਚਲੇ ਜਾਂਦੇ ਨੇ ਤੇ ਅੱਗੇ ਜਾ ਕੇ ਹਵਾਈ ਫਾਇਰਿੰਗ ਕਰਨ ਲੱਗ ਜਾਂਦੇ ਨੇ। ਉਸ ਹਵਾਈ ਫਾਇਰਿੰਗ ਤੋਂ ਬਾਅਦ ਪੂਰਾ ਪਰਿਵਾਰ ਸਹਿਮ ਦੇ ਮਾਹੌਲ ਦੇ ਵਿੱਚ ਹੈ। ਪ੍ਰਸ਼ਾਸਨ ਅੱਗੇ ਗੁਹਾਰ ਲਗਾ ਰਿਹਾ ਆਪਣੀ ਜਾਨ ਮਾਲ ਦੀ ਰੱਖਿਆ ਲਈ ਕਿ ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਜੇਕਰ ਇਸੇ ਤਰ੍ਹਾਂ ਸ਼ਰੇਆਮ ਗੋਲੀਆਂ ਚੱਲੀਆਂ ਨੇ, ਸਾਡੇ ਉੱਪਰ ਕਿਸੇ ਵੀ ਤਰ੍ਹਾਂ ਦਾ ਪ੍ਰਹਾਰ ਵੀ ਹੋ ਸਕਦਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਇਹ ਵੀ ਦੱਸਿਆ ਕਿ ਸਾਡਾ ਲੜਕਾ ਕੁਝ ਸਮੇਂ ਪਹਿਲਾਂ ਜੇਲ੍ਹ ਵਿੱਚ ਬੰਦ ਸੀ, ਜੋ ਜ਼ਮਾਨਤ ਤੇ ਬਾਹਰ ਆਇਆ ਹੋਇਆ ਹੈ ਤੇ ਉਸ ਨੂੰ ਅਸੀਂ ਘਰੋਂ ਬੇਦਖਲ ਵੀ ਕੀਤਾ ਹੋਇਆ ਹੈ। ਉਹ ਸਾਡੇ ਕੋਲ ਨਹੀਂ ਰਹਿੰਦਾ, ਫੇਰ ਵੀ ਹੋ ਸਕਦਾ ਕਿ ਇਹ ਲੋਕ ਉਸ ਦੀ ਭਾਲ ਵਿੱਚ ਆਏ ਹੋਣ ਤੇ ਸਾਡੇ ਘਰ ਉੱਪਰ ਇਸ ਤਰ੍ਹਾਂ ਇਹਨਾਂ ਨੇ ਗੋਲੀਆਂ ਚਲਾਈਆਂ ਨੇ। ਗੋਲੀਆਂ ਚੱਲਣ ਤੋਂ ਬਾਅਦ ਪੂਰਾ ਪਰਿਵਾਰ ਸਹਿਮਿਆ ਹੋਇਆ ਹੈ ਤੇ ਮੌਕੇ ਦੇ ਉੱਪਰੋਂ ਖਾਲੀ ਗੋਲੀਆਂ ਦੇ ਖੋਲ ਵੀ ਬਰਾਮਦ ਹੋਏ ਨੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਪੜਤਾਲ ਵਿੱਚ ਲੱਗ ਗਈ ਹੈ, ਪਰ ਪਰਿਵਾਰਕ ਮੈਂਬਰ ਬਾਰ-ਬਾਰ ਪ੍ਰਸ਼ਾਸਨ ਅੱਗੇ ਗੁਹਾਰ ਲਗਾ ਰਿਹਾ ਹੈ ਕਿ ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।
ਮੇਰਾ ਅਸ਼ੋਕ ਕੁਮਾਰ।
ਕੀ ਘਟਨਾ ਵਾਪਰੀ ਹੈ?
ਘਟਨਾ ਹੈ ਕਿ ਮੈਂ ਕੋਠੇ 'ਤੇ ਕੁੜੀ ਨਾਲ ਖਲੋਤਾ ਸੀ, ਉਹਨਾਂ ਨੇ ਕਾਰ ਖਿਲਾਰੀ, ਪਿਸਤੌਲ ਆ ਕੱਢਣ ਦੇ, ਮੈਂ ਗਾਲਾਂ ਕੱਢ, ਮੈਂ ਇੱਟਾਂ ਚਲਾਈਆਂ, ਉਹ ਅੱਗੇ ਭੱਜ ਗਏ। ਫਿਰ ਉੱਤੇ ਜਾ ਕੇ ਉਹਨਾਂ ਨੇ ਫਾਇਰ ਕੀਤੇ। ਮੇਰੇ ਕੋਈ, ਮੈਂ ਤਾਂ ਕਿਸੇ ਨਾਲ ਤੱਕ ਵੈਸੇ ਨਹੀਂ ਲੜਿਆ ਤੇ ਮੇਰੀ ਕਿਹੜੀ ਕਿਸੇ ਨਾਲ ਦੁਸ਼ਮਣੀ। ਉਹ ਅੰਦਰ ਹੀ ਹੋਏਗੀ ਉਹਦੀ, ਸਾਡੇ ਨਾਲ ਨਹੀਂ ਨਾ ਹੈਗੀ ਕੋਈ। ਆਪੇ ਇਦਾਂ ਕੀਤਾ। ਮੰਗ ਕਰਦੇ ਆ ਪੁਲਿਸ ਨੂੰ, ਅਗਰ ਸਾਨੂੰ ਕੋਈ ਸੱਟ ਪੇਟ ਲੱਗ ਜੇ, ਨਿਆਣੇ ਨੂੰ ਹੋ ਜੇ, ਫਿਰ ਕੌਣ ਜ਼ਿੰਮੇਵਾਰ ਹੈ?
ਸਾਨੂੰ ਇਨਸਾਫ ਦਿੱਤਾ ਜਾਵੇ।
ਬਸ ਸਾਨੂੰ ਇਨਸਾਫ ਚਾਹੀਦਾ ਬਸ।
ਗੋਲੀ ਹਵਾਈ ਫਾਇਰ ਕੱਢੀ ਜੀ?
ਹਾਂਜੀ, ਉਹ ਤੇ ਖਲੋ ਕੇ ਇੱਧਰ ਨੂੰ ਮਾਰਨ ਡਿਆ ਸੀ, ਮੈਂ ਫਿਰ ਪਿੱਛੇ ਹੋ ਗਿਆ।
ਕੀ ਘਟਨਾ ਵਾਪਰੀ ਹੈ ਜੀ?
ਮੇਰਾ ਨਾਂ ਆਸ਼ਾ ਰਾਣੀ।
ਤੇ ਕਿਹੜਾ ਇਲਾਕਾ ਹੈ ਜੀ?
ਇਹ ਛੋਟਾ ਹਰੀਪੁਰਾ।
ਛੋਟਾ ਹਰੀਪੁਰਾ।
ਤਪਾਵਨ ਗੁਰਦੁਆਰੇ ਦੇ ਸਾਹਮਣੇ।
ਕੀ ਘਟਨਾ ਵਾਪਰੀ ਹੈ ਜੀ?
ਘਟਨਾ ਵਾਪਰੀ ਹੈ ਜੀ, ਲਾਗੇ ਮਰਗ ਹੋਈ ਸੀ। ਮੈਂ ਉੱਥੇ ਬੈਠੀ ਤੇ ਗੁੜੀਆ ਪਿੱਛੋਂ ਬੱਚੇ ਲੈ ਕੇ ਕੋਠੇ ਬੈਠੀ ਤੇ ਇੱਥੇ ਕਾਰ ਆਈ, ਪਹਿਲੇ ਇੱਥੇ ਖਲੋਤੀ ਕਾਰ, ਕਾਰ ਖਲੋਤੀ ਤੇ ਉਹ ਗੋਲੀ ਏਦਾਂ ਏਦਾਂ ਕਰਨ ਲੱਗ ਪਏ।
ਇਹ ਗੋਲੀ ਕੱਢ, ਮੈਂ ਉੱਤੋਂ ਗਾਲਾਂ ਕੱਢੀਆਂ, ਇੱਟਾਂ ਚਲਾਈਆਂ
ਉਹ ਉੱਥੇ ਜਾ ਕੇ ਗੱਡੀ ਦੀ ਬ੍ਰੇਕ ਲੱਗ ਗਈ, ਗੱਡੀ ਦੀ ਬ੍ਰੇਕ ਲੱਗੀ ਤੇ ਉੱਥੇ ਖਲੋ ਕੇ ਗਾਲਾਂ ਕੱਢਣ ਲੱਗ ਪਿਆ ਤੇ ਇਹਨਾਂ ਨੇ ਗਾਲਾਂ ਕੱਢੀਆਂ ਕੋਠੇ ਤੇ ਵੀ ਕਿਹੜਾ ਹੈਗਾ, ਕੌਣ ਹੈਗਾ। ਇੱਥੋਂ ਜਾ ਕੇ ਤੇ ਉਹ ਸਾਹਮਣੇ ਚੱਲ ਗਏ, ਉੱਥੇ ਜਾ ਕੇ ਤਿੰਨ ਚਾਰ ਫਾਇਰ ਕੱਢੇ ਉਹਨਾਂ ਨੇ। ਕਹਿੰਦੇ ਇਹ ਚੀਕੂ ਹੋਣੀ ਹੈਗੀ ਇੰਦਰਾ ਕਲੋਨੀ ਦੀ।
ਇਹ ਕੌਣ ਲੋਕ ਹੈਗੇ ਨੇ? ਤੇ ਇਹਨਾਂ ਦੇ ਕੋਈ ਦੁਸ਼ਮਣੀ ਤੁਹਾਡੇ ਨਾਲ ਕੋਈ?
ਦੁਸ਼ਮਣੀ ਕੋਈ ਨਹੀਂ, ਦੁਸ਼ਮਣੀ ਸਾਡੀ ਕੋਈ ਨਹੀਂ ਹੈਗੀ। ਬੱਚਾ ਅੰਦਰ ਹੀ ਪਹਿਲੇ ਸਾਡਾ ਤੇ ਉਹਦੇ ਨਾਲ ਅੰਦਰ ਕਿਤੇ ਲੜਾਈ ਝਗੜਾ ਹੋਇਆ ਹੈ ਤੇ ਉਹਦੇ ਕਰਕੇ ਉਹ ਮਤਲਬ ਕਿ ਉਹ ਘਰ ਨਹੀਂ ਰਹਿੰਦਾ। ਅਸੀਂ ਬੇਦਖਲ ਕੀਤਾ, ਘਰ ਨਹੀਂ ਰਹਿੰਦਾ, ਉਹ ਬਾਹਰ ਰਹਿੰਦਾ ਹੈ ਤੇ ਉਹ ਇੱਥੇ ਆ ਕੇ ਤੇ ਗਾਲਾਂ ਕੱਢ ਕੇ ਤੇ ਉੱਥੇ ਫਾਇਰ ਕਰਕੇ ਕਹਿੰਦੇ ਅਸੀਂ ਚੁੱਕ ਕੇ ਤੁਹਾਨੂੰ ਖੜਨਾ ਹੈ, ਸਾਰੇ ਟੱਬਰ ਨੂੰ ਅਸੀਂ ਮਾਰਨਾ, ਆਪੇ ਉਹ ਆ ਜਾਏਗਾ।
ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਬੱਚਿਆਂ ਦਾ ਸੇਫਟੀ ਕਰਨ। ਸਾਡੇ ਬੱਚੇ ਨਿੱਕੇ ਨਿੱਕੇ ਬੱਚੇ ਆ ਤੇ ਬੱਚਿਆਂ ਦੀ ਸੇਫਟੀ ਕਰਨ, ਸਾਨੂੰ ਸੇਫਟੀ ਚਾਹੀਦੀ ਹੈ, ਪੁਲਿਸ ਸਾਨੂੰ ਇਨਸਾਫ ਦੇਵੇ। ਅੱਜ ਹਾਂਜੀ।
ਪੁਲਿਸ ਆਈ ਹੈ ਜੀ? ਪੁਲਿਸ ਆਈ ਹੈ ਜੀ ਇੱਥੇ?
ਨਹੀਂ, ਅਜੇ ਨਹੀਂ ਆਈ, ਆਉਣ ਲੱਗੀ ਹੈ, ਫੋਨ ਕੀਤਾ, ਆ ਰਹੀ ਹੈ।
ਕਿੰਨੀ ਦੇਰ ਹੋ ਗਈ ਘਟਨਾ ਨੂੰ?
ਇੱਕ ਘੰਟਾ ਹੋ ਗਿਆ ਘਟਨਾ ਹੋਇਆ ਨੇ ਤੇ ਅੱਧਾ ਘੰਟਾ ਹੋ ਗਿਆ ਪੁਲਿਸ ਨੂੰ ਕੀਤਿਆਂ।